ਕੈਬਨਿਟ ਮੰਤਰੀ ਪੰਜਾਬ ਸਰਦਾਰ ਲਾਲਜੀਤ ਸਿੰਘ ਭੁੱਲਰ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤਰਨਤਾਰਨ ਵਿਖੇ ਕੀਤੀ ਗਈ ਪ੍ਰੈਸ ਕਾਨਫਰੰਸ। ਮੀਡੀਆ ਨੂੰ ਸੰਬੋਧਿਤ ਕਰਦਿਆਂ ਉਹਨਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਲਗਭਗ ਪਚਵੰਜਾ ਲੱਖ ਲੋੜਵੰਦ ਤੇ ਗਰੀਬ ਲੋਕਾਂ ਨੂੰ ਰਾਸ਼ਨ ਤੋਂ ਵਾਂਝਾ ਕਰਨਾ ਚਾਹੁੰਦੀ ਹੈ, ਪਰੰਤੂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਵੀ ਕੀਮਤ ਤੇ ਗਰੀਬਾਂ ਹਿੱਸੇ ਦਾ ਰਾਸ਼ਨ ਖੋਹਣ ਨਹੀਂ ਦਿੱਤਾ ਜਾਵੇਗਾ। ਕੈਬਨਿਟ ਮੰਤਰੀ ਨੇ ਕਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਨੇ ਪਹਿਲਾਂ K Y C ਤੇ ਵੈਰੀਫਿਕੇਸ਼ਨ ਦੇ ਨਾਂ ਦੇ ਉੱਤੇ ਤੇਈ ਲੱਖ ਲੋਕਾਂ ਦੇ ਰਾਸ਼ਨ ਰੋਕ ਰਿਹਾ ਹੈ ਅਤੇ ਹੁਣ ਪੰਜਾਬ ਸਰਕਾਰ ਨੂੰ ਨਵਾਂ ਤਾਨਾਸ਼ਾਹੀ ਫਰਮਾਨ ਜਾਰੀ ਕਰਦਿਆਂ ਅੱਠ ਲੱਖ ਦੋ ਹਜ਼ਾਰ ਪੰਜ ਸੌ ਰਾਸ਼ਨ ਕਾਰਡ ਕਰੀਬ ਬੱਤੀ ਲੱਖ ਲੋਕ ਕੱਟਣ ਲਈ ਕਿਹਾ ਗਿਆ ਹੈ। ਇਸ ਤਰ੍ਹਾਂ ਕੇਂਦਰ ਸਰਕਾਰ ਪੰਜਾਬ ਦੇ ਕਰੀਬ ਪਚਵੰਜਾ ਲੱਖ ਲੋੜਵੰਦ ਲੋਕਾਂ ਦਾ ਰਾਸ਼ਨ ਖੋਹਣਾ ਚਾਹੁੰਦੀ ਹੈ। ਕੈਬਨਿਟ ਮੰਤਰੀ ਪੰਜਾਬ ਦੇ ਗਰੀਬ ਲੋਕਾਂ ਨੂੰ ਮਿਲਣ ਵਾਲੇ ਰਾਸ਼ਨ ਤੇ ਡਾਕਾ ਮਾਰਨ ਦੀ ਯੋਜਨਾ ਦੀ ਸਖਤ ਨਿਖੇਧੀ ਕਰਦਿਆਂ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਡਟ ਕੇ ਖੜ੍ਹੀ ਹੈ ਅਤੇ ਕਿਸੇ ਵੀ ਹਾਲਾਤ ਦੇ ਵਿੱਚ ਕੇਂਦਰ ਸਰਕਾਰ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਇਸ ਸੰਬੰਧੀ ਹੋਰ ਕੀ ਕਹਿੰਦੇ ਨਜ਼ਰ ਆਏ ਲਾਲਜੀਤ ਸਿੰਘ ਭੁੱਲਰ, ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਸਾਰੇ ਭਰਾ, ਸਾਡੇ ਸਤਿਕਾਰਯੋਗ ਵੱਡੇ ਵੀਰ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਸਾਡੇ ਤਰਨਤਾਰਨ ਤੋਂ ਹਲਕਾ ਇੰਚਾਰਜ ਸਾਬਕਾ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਸਾਹਿਬ, ਸਾਡੇ ਪੰਜਾਬ ਦੇ ਚੇਅਰਮੈਨ ਵੇਅਰ ਹਾਊਸ ਤੋਂ ਸਰਦਾਰ ਗੁਰਦੇਵ ਸਿੰਘ ਲਾਖੜਾ ਜੀ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ ਸਾਹਿਬ, ਹਰਜੀਤ ਸਿੰਘ ਸੰਧੂ, ਹੋਰ ਵੀ ਸਾਡੇ ਸਾਰੇ ਸਾਥੀ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੂੰ ਕਣਕ ਦਾਲ ਵਾਲੇ ਜਿਹੜੇ ਕਾਰਡ ਬਣੇ ਆ, ਉਹਨਾਂ ਦੇ ਕਾਰਡ ਜਿਹੜੇ ਕੇਂਦਰ ਵੱਲੋਂ ਬੀਜੇਪੀ ਸਰਕਾਰ, ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਵੱਲੋਂ ਕੱਟੇ ਜਾ ਰਹੇ ਆ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ। ਅਸੀਂ ਆਪਦੇ ਲੋੜਵੰਦ ਪਰਿਵਾਰਾਂ ਲਈ ਹਰ ਜਗ੍ਹਾ ਤੇ ਡਟਾਂਗੇ। ਇਹ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਆ, ਸ਼ੁਰੂ ਤੋਂ ਪੰਜਾਬ ਦੇ ਵੱਲ ਜਦੋਂ ਦੀ ਦੋ ਹਜ਼ਾਰ ਚੌਦਾਂ ਦੀ ਇਹ ਸੱਤਾ ਦੇ ਵਿੱਚ ਆਈ ਆ, ਟੇਢੀ ਅੱਖ ਨਾਲ ਵੇਖਦੀ ਪਈ ਆ। ਆ ਪਿੱਛੇ ਜਿਹੇ ਅਜੇ ਜੁਲਾਈ ਦੇ ਵਿੱਚ ਹੀ ਤੇਈ ਲੱਖ ਦੇ ਕਰੀਬ ਜਿਹੜੇ ਲੋਕ ਸਨ, ਉਹਨਾਂ ਦੇ ਇਹਨਾਂ ਨੇ ਕਾਰਡ ਕੱਟੇ ਆ ਤੇ ਹੁਣ ਫੇਰ ਲਗਭਗ ਅੱਠ ਲੱਖ ਜਿਹੜੇ ਕਾਰਡ ਆ ਉਹ ਕੱਟਣ ਜਾ ਰਹੀ ਆ। ਉਹਦੇ 'ਚ ਬੱਤੀ ਲੱਖ ਪਰਿਵਾਰ ਕਰੀਬ ਬਣਦੇ ਆ, ਜਿਹੜਾ ਕਿ ਟੋਟਲ ਪਚਵੰਜਾ ਲੱਖ ਜੀ ਬਣਦੇ ਆ, ਜਿਨ੍ਹਾਂ ਦਾ ਅਨਾਜ ਖੋਹਣ ਦੀ ਕੋਸ਼ਿਸ਼ ਕੇਂਦਰ ਦੀ ਬੀਜੇਪੀ ਸਰਕਾਰ ਕਰਦੀ ਪਈ ਆ। ਗਰੀਬ ਦੀ ਥਾਲੀ 'ਚੋਂ ਰੋਟੀ ਚੁੱਕਣ ਦਾ, ਰੋਟੀ ਖੋਹਣ ਦਾ ਕੰਮ ਬੀਜੇਪੀ ਦੀ ਜਿਹੜੀ ਕੇਂਦਰ ਸਰਕਾਰ ਆ ਉਹ ਕਰਦੀ ਪਈ ਆ। ਇਹ ਕੀ ਕਰਦੇ ਪਏ ਆ? ਇਹਨਾਂ ਨੇ ਇੱਕ ਕ੍ਰਾਈਟੀਰੀਆ ਬਣਾ ਲਿਆ ਵੀ ਜਿਹਦੇ ਕੋਲ ਢਾਈ ਏਕੜ ਜ਼ਮੀਨ ਹੈ, ਜਿਹਦੇ ਕੋਲ ਇੱਕ ਕਾਰ ਆ ਜਾਂ ਜਿਹਦਾ ਮੁੰਡਾ ਨੌਕਰੀ ਤੇ ਲੱਗ ਗਿਆ। ਵੇਖੋ, ਜਿਹਦੇ ਕੋਲ ਕਾਰ ਆ, ਕਾਰ ਤੇ ਇੱਥੇ ਪੰਜਾਹ ਸੱਠ ਹਜ਼ਾਰ ਦੀ ਆ ਜਾਂਦੀ ਸੈਕਿੰਡ ਹੈਂਡ। ਉਹ ਤੇ ਹਰ ਗਰੀਬ ਪਰਿਵਾਰ ਜਿਹੜਾ ਉਹਦਾ ਵੀ ਜੀਅ ਕਰਦਾ ਵਾ ਵੀ ਮੈਂ ਮੈਂ ਵੀ ਕਿਤੇ ਰਿਸ਼ਤੇਦਾਰੀ 'ਚ ਜਾਣਾ, ਤੇ ਛੋਟੀ ਮੋਟੀ ਜਾਂ ਆਲਟੋ ਗੱਡੀ ਜਾਂ ਕੋਈ ਮਰੂਤੀ ਗੱਡੀ ਜਿਹੜੀ ਚਾਲੀ ਪੰਜਾਹ ਹਜ਼ਾਰ ਦੀ ਚੰਗੀ ਭਲੀ ਚੱਲਦੀ ਇੱਥੇ ਮਿਲ ਜਾਂਦੀ ਹੈ। ਤੇ ਜੇ ਢਾਈ ਏਕੜ ਦੀ ਗੱਲ ਕਰੀਏ, ਢਾਈ ਏਕੜ ਜਿਹਦੇ ਕੋਲ ਜ਼ਮੀਨ ਹੈ ਨਾ ਕਿਸਾਨ ਕੋਲ ਆ। ਮੈਂ ਹੁਣ ਇਸ ਤਰ੍ਹਾਂ ਹੀ ਪਰਨੇ ਦੇ ਵਿੱਚ ਆਇਆ, ਬੰਨ੍ਹ ਦੇ ਉੱਤੇ ਜਿੱਥੇ ਹੜ੍ਹ ਆਏ ਆ, ਸਵੇਰ ਦਾ ਮੈਂ ਉੱਥੇ ਲੋਕਾਂ ਦੇ ਵਿੱਚ ਸਾਂ, ਲੋਕਾਂ ਦਾ ਹਾਲ ਚਾਲ ਪੁੱਛਦੇ ਪਏ ਹਾਂ, ਲੋਕਾਂ ਦੇ ਜੇ ਕੋਈ ਲੋੜਾਂ ਨੇ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਡਿਊਟੀ ਲਾਈ ਆ ਵੀ ਜਿੱਥੇ ਹੜ੍ਹ ਪ੍ਰਭਾਵਿਤ ਏਰੀਆ ਉੱਥੇ ਜਾ ਕੇ ਲੋਕਾਂ ਦੀ ਸਾਰ ਲਓ, ਜੋ ਲੋੜਾਂ ਨੇ ਲੋਕਾਂ ਨੂੰ ਉਹ ਉਹਨਾਂ ਨੂੰ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਕਰੋ। ਅੱਜ ਵੀ ਅਸੀਂ ਸਵੇਰ ਦੇ ਲੋਕਾਂ ਦੇ ਜਿਹੜੇ ਪਸ਼ੂ ਨੇ ਬਾਹਰ ਕੱਢੇ ਆ ਸੁੱਕੇ ਪਾਸੇ ਹੜ੍ਹ ਵਾਲੇ ਏਰੀਏ ਚੋਂ, ਉਹਨਾਂ ਲਈ ਪੱਠੇ, ਉਹਨਾਂ ਵਾਸਤੇ ਸਾਈਲੇਜ ਜਾਂ ਚੋਕਰ ਦਾ ਇੰਤਜ਼ਾਮ ਕਰਕੇ ਆਏ ਆ। ਤੇ ਇਹ ਵੇਖੋ, ਜਿਹੜੀ ਪੰਜਾਬ ਸਟੇਟ ਆ ਨਾ, ਇਹ ਉਹ ਸਟੇਟ ਆ ਜਿਹਨੇ ਅੰਨ ਪੈਦਾ ਕਰਕੇ ਪੂਰੇ ਦੇਸ਼ ਦਾ ਢਿੱਡ ਭਰਿਆ, ਤੇ ਅੰਨਦਾਤੇ ਵਾਲੇ ਸਟੇਟ ਕੋਲੋਂ, ਅੰਨਦਾਤੇ ਵਾਲੇ ਸੂਬੇ ਕੋਲੋਂ, ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਕੋਲੋਂ ਰੋਟੀ ਖੋਹੀ ਜਾ ਰਹੀ ਹੈ। ਇਹ ਕੋਈ ਨਿਆਂ ਦੀ ਗੱਲ ਨਹੀਂ ਗੀ। ਵੇਖੋ, ਪੰਜਾਬ ਦੇ ਲੋਕ ਤੇ ਉਹ ਜਾਂਬਾਜ਼ ਨੇ, ਜੁਝਾਰੂ ਸਾਥੀ ਨੇ, ਦਲੇਰ ਲੋਕ ਨੇ। ਕਿਤੇ ਵੀ ਕੋਈ ਆਫਤ ਆਵੇ ਨਾ, ਇਕੱਲਾ ਭਾਰਤ ਨਹੀਂ, ਬਾਹਰ ਵਿਦੇਸ਼ਾਂ 'ਚ ਵੀ ਆਫਤ ਆਵੇ ਤੇ ਸਾਡੇ ਜਿਹੜੇ ਪੰਜਾਬੀ ਆ ਉਹ ਜਾ ਕੇ ਉੱਥੇ ਲੰਗਰ ਲਾ ਦਿੰਦੇ ਆ, ਉਹ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੰਦੇ ਆ। ਤੇ ਬੀਜੇਪੀ ਸਰਕਾਰ ਲੋੜਵੰਦਾਂ ਪਰਿਵਾਰਾਂ ਦੇ ਮੂੰਹ ਦੇ ਵਿੱਚੋਂ ਰੋਟੀ ਖੋਹੰਦੀ ਪਈ ਆ। ਸਾਡੀ ਸਰਕਾਰ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ, ਜਿੱਥੇ ਵੀ ਸਾਨੂੰ ਡਟਣਾ ਪਊ ਨਾ, ਇਹ ਲੜਾਈ ਅਸੀਂ ਡਟ ਕੇ ਲੜਾਂਗੇ। ਅਸੀਂ ਕਿਸੇ ਦਾ ਇੱਕ ਕਾਰਡ ਨਹੀਂ ਕੱਟਣ ਦੇਣਾ। ਵੇਖੋ, ਇੱਕ ਕਰੋੜ ਉਨੱਤੀ ਲੱਖ ਜਿਹੜੇ ਜੀ ਆ ਉਹਨਾਂ ਦੀ ਈ ਕੇ ਵਾਈ ਸੀ ਹੋ ਗਈ ਆ, ਤੇ ਜਿਹੜੇ ਰਹਿੰਦੇ ਆ ਆਉਂਦੇ ਛੇ ਮਹੀਨਿਆਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ ਜੀ ਨੇ ਕਹਿ ਤਾ ਕਿ ਆਉਂਦੇ ਛੇ ਮਹੀਨਿਆਂ 'ਚ ਬਾਕੀ ਰਹਿੰਦੇ ਪਰਿਵਾਰਾਂ ਦੀ ਵੀ ਈ ਕੇ ਵਾਈ ਸੀ ਜਿਹੜੀ ਆ ਉਹ ਕੰਪਲੀਟ ਕਰ ਦਾਂਗੇ। ਇਹ ਕੇਂਦਰ ਤੇ ਇੱਕ ਸਿਰਫ ਬਹਾਨਾ ਬਣਾ ਰਹੀ ਹੈ, ਈ ਕੇ ਵਾਈ ਸੀ ਦੇ ਸਹਾਰੇ ਨਾਲ ਪੰਜਾਬੀਆਂ ਦੇ ਲੋੜਵੰਦਾਂ ਦੇ ਮੂੰਹ 'ਚੋਂ ਅਨਾਜ ਖੋਹਣਾ ਚਾਹੁੰਦੀ ਹੈ। ਤੇ ਵੇਖੋ, ਜਿੰਨੇ ਜਿੰਨੇ ਪੰਜਾਬ ਨਾਲ ਮੱਥਾ ਲਾਇਆ, ਜਿੰਨੇ ਵੀ ਗੁਰੂਆਂ ਨਾਲ ਇੱਥੇ ਸਾਡੇ ਪੰਜਾਬ ਦੇ ਵਿੱਚ ਮੱਥਾ ਲਾਇਆ, ਉਹਦਾ ਅੰਤ ਹੋਇਆ। ਤੇ ਜੇ ਇਹ ਲੋਕ ਪੰਜਾਬ ਨਾਲ ਧੱਕਾ ਕਰਨਗੇ, ਵਿਤਕਰਾ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਸੀਂ ਇੱਥੇ ਵਿਰੋਧ ਵੀ ਕਰਾਂਗੇ, ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ, ਅਸੀਂ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ 'ਚ ਵੀ ਜਾਵਾਂਗੇ। ਅਸੀਂ ਕਤਾਬੀ ਕਿਸੇ ਗਰੀਬ ਦਾ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ।
ਸਰ, ਜਿਮਨੀ ਚੋਣ ਹੈਗੀ ਹੈ ਤੇ ਜਿਮਨੀ ਚੋਣ ਦੇ ਵਿੱਚ ਤੇ ਸਾਰੀ ਬੀਜੇਪੀ ਪਾਰਟੀ ਬੈਠਣ ਲੱਗੀ ਆਣ ਕੇ, ਉਹਨਾਂ ਨੂੰ ਉਹਨਾਂ ਨੇ ਆਪਣੇ ਜਿਹੜੇ ਸਾਥੀ ਆ ਉਹਦਾ ਤੇ ਉਹਦਾ ਜਿਹੜਾ ਵਾ ਕਿ ਸਾਰਾ ਕਾਰੋਬਾਰ ਵੇਖਣਾ ਵਾ। ਕੀ ਉਸ ਅਹ, ਜਿਮਨੀ ਚੋਣ ਦੇ ਵਿੱਚ ਉਹਨਾਂ ਦਾ ਇਸ ਸਮੇਂ ਵਿਰੋਧ ਕੀਤਾ ਜਾਊਗਾ, ਜਿਹੜੇ ਕਾਰਡਾਂ ਦੀ ਗੱਲ ਕੀਤੀ ਜਾਏ?
ਵੇਖੋ, ਕੱਲੀ ਇਹ ਜਿਮਨੀ ਚੋਣ ਨਹੀਂ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਵਿੱਢਾਂਗੇ। ਕੱਲਾ ਇਹ ਥੋੜ੍ਹਾ ਤਰਨਤਾਰਨ ਦੇ ਵਿੱਚ ਆਪਾਂ ਕੋਈ ਵਿਰੋਧ ਕਰਨਾ, ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵਿੱਢਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ।
ਅਸੀਂ ਆਪਦੇ ਇੱਕ ਇੱਕ ਪਰਿਵਾਰ ਦਾ ਜਿਹੜਾ ਰਾਸ਼ਨ ਕਾਰਡ ਆ, ਉਹ ਬਿਲਕੁਲ ਨਹੀਂ ਕੱਟਣ ਦੇਵਾਂਗੇ। ਹਰ ਪਰਿਵਾਰ ਦੇ ਨਾਲ ਖੜ੍ਹੇ ਆ। ਇਹ ਅਸੀਂ ਪੂਰੇ ਪੰਜਾਬ ਦੇ ਭੈਣਾਂ ਭਰਾਵਾਂ ਨੂੰ, ਆਪਦੇ ਹਲਕੇ ਦੇ ਭੈਣਾਂ ਭਰਾਵਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਧੱਕਾ ਅੱਗੇ ਜੁਲਾਈ 'ਚ ਤੇਈ ਲੱਖ ਜੀਆਂ ਦਾ ਇਹਨਾਂ ਨੇ ਕਾਰਡ ਕੱਟ ਕੇ ਕਰਤਾ, ਲਗਭਗ ਉਦੋਂ ਵੀ ਛੇ ਲੱਖ ਕਾਰਡ ਕੱਟਤਾ ਇਹਨਾਂ ਨੇ ਬਿਨਾਂ ਪੁੱਛੇ ਤੋਂ, ਬਿਨਾਂ ਕੋਈ ਇਨਕੁਆਰੀ ਕੀਤੇ ਤੋਂ, ਤੇ ਹੁਣ ਫੇਰ ਅੱਠ ਲੱਖ ਦੇ ਕਰੀਬ ਇਹ ਫੇਰ ਕਾਰਡ ਕੱਟਦੇ ਪਏ। ਟੋਟਲ ਇੱਕ ਕਰੋੜ ਤਰਵੰਜਾ ਲੱਖ ਜੀ ਨੇ ਜਿਨ੍ਹਾਂ ਨੂੰ ਰਾਸ਼ਨ ਮਿਲਦਾ ਹੈ, ਇੱਕ ਕਰੋੜ ਤਰਵੰਜਾ ਲੱਖ ਜੀ, ਉਹਦੇ ਚੋਂ ਪਚਵੰਜਾ ਲੱਖ ਜੀਆਂ ਦਾ ਇਹ ਕਾਰਡ ਕੱਟਦੇ ਪਏ, ਰਾਸ਼ਨ ਕੱਟਦੇ ਪਏ ਆ। ਪਚਵੰਜਾ ਲੱਖ ਜੀ ਦਾ ਮਤਲਬ ਹਰ ਤਿੰਨਾਂ ਜੀਆਂ ਦੇ ਪਿੱਛੇ ਇੱਕ ਜੀ ਦੀ ਇਹ ਰੋਟੀ ਖੋਹਦੇ ਪਏ ਆ। ਹਰ ਤਿੰਨਾਂ ਕਾਰਡਾਂ ਦੇ ਪਿੱਛੇ ਇੱਕ ਕਾਰਡ ਕੱਟਦੇ ਪਏ ਆ।
ਭੁੱਲਰ ਸਾਹਿਬ, ਜਦੋਂ ਉਹਨਾਂ ਦੇ ਨਾਲ ਗੱਲ ਕਰੀਦੀ ਆ, ਉਹ ਕਹਿੰਦੇ ਸਾਡੇ
ਵੇਖੋ, ਪੰਜਾਬ ਗੌਰਮੈਂਟ ਕਿਉਂ ਬੰਦ ਕਰੂਗੀ? ਪੰਜਾਬ ਗੌਰਮੈਂਟ ਤੇ ਵੇਖੋ ਸੰਘਰਸ਼ ਲੜਦੀ ਪਈ ਆ। ਜੇ ਸੈਂਟਰ ਸਾਨੂੰ ਅਨਾਜ ਦੇਵੇ ਤੇ ਸਾਨੂੰ ਕੀ ਪਰੇਸ਼ਾਨੀ ਆਉਂਦੀ ਹੈ, ਕੀ ਦਿੱਕਤ ਆਉਂਦੀ ਹੈ ਵੀ ਅਸੀਂ ਗਰੀਬਾਂ ਦਾ ਰਾਸ਼ਨ ਰੋਕੀਏ? ਨਾਲੇ ਜਿਹੜੀ ਸੈਂਟਰ ਵੱਲੋਂ ਕਣਕ ਆਉਂਦੀ ਆ ਨਾ, ਜਿਹੜੀ ਲੋੜਵੰਦ ਪਰਿਵਾਰਾਂ ਨੂੰ ਮਿਲਦੀ ਆ, ਪੰਜਾਬ ਗੌਰਮੈਂਟ ਉਹਨੂੰ ਵੰਡ ਸਕਦੀ, ਰੋਕ ਨਹੀਂ ਸਕਦੀ, ਕਿਉਂਕਿ ਇਹ ਜਿਹੜਾ ਕੋਟਾ, ਇਹ ਲੋੜਵੰਦ ਪਰਿਵਾਰਾਂ ਦਾ ਕੋਟਾ। ਪੰਜਾਬ ਸਰਕਾਰ ਇਹਨੂੰ ਹੋਰ ਕਿਤੇ ਵੀ ਵੰਡ ਜਾਂ ਕੋਈ ਉਹਨੂੰ ਵੇਚ ਜਾਂ ਉਹਨੂੰ ਕਿਤੇ ਵੀ ਹੋਰ ਬੰਦੇ ਨੂੰ ਨਹੀਂ ਦੇ ਸਕਦੀ, ਉਹਨਾਂ ਲੋੜਵੰਦ ਪਰਿਵਾਰਾਂ ਨੂੰ ਹੀ ਦੇ ਸਕਦੀ ਜਿਨ੍ਹਾਂ ਦੇ ਕਾਰਡ ਬਣੇ ਆ।
ਭੁੱਲਰ।